ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਮੈਂ ਤੁਹਾਡਾ binda lahoria। YouTube channel ਤੇ Facebook page ਦਾ ਨਾਮ ਵੀ ਜਿਹੜਾ ਬਿੰਦਾ ਲਾਹੌਰੀਆ ਹੈ। ਤੇ ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਜੀ ਪੁਰਾਣੇ ਟਰੈਕਟਰਾਂ ਦੀ। ਆਪਣੇ ਜਿਵੇਂ ਲਾ ਲਓ ਐਤਵਾਰ, ਹਰ ਐਤਵਾਰ ਮੰਡੀ ਲੱਗਦੀ ਹੈ ਜੀ ਟਰੈਕਟਰਾਂ ਦੀ, ਕਾਰਾਂ ਦੀ, ਸਭ ਕਾਹੇ ਦੀ। ਤੇ ਅੱਜ ਜਿਹੜੇ ਟਰੈਕਟਰ ਹੈ ਆਪਣੇ ਕੋਲ ਹਾਲੈਂਡ ਟਰੈਕਟਰ ਏਜੰਸੀ ਦੇ ਵਿੱਚ ਜਿਹੜੇ ਕਟਿੰਗ 'ਚ ਆਏ ਹੈ, ਤੇ ਉਹ ਮੈਂ ਤੁਹਾਨੂੰ ਇੱਕ ਨਾ ਕੀ ਮਾਡਲ ਹੈ, ਕੀ ਰੇਟ ਹੈ ਤੇ ਨੰਬਰ ਕਿੱਥੋਂ ਦਾ ਹੈ ਨਾ, ਸਾਰੇ ਟਰੈਕਟਰ ਤੁਹਾਨੂੰ ਨਿਗਾਹ ਕਰਾ ਦਈਏ। ਤਾਂ ਅੱਗੇ ਫਿਰ ਜਿਵੇਂ ਸੀਜ਼ਨ ਆ ਰਿਹਾ, ਜਿਵੇਂ ਹੁਣ ਟਰੈਕਟਰਾਂ ਦੀ ਆਪਾਂ ਨੂੰ ਜ਼ਰੂਰਤ ਹੈ, ਜਿਵੇਂ ਲਾ ਲਓ ਆਸ਼ਾ ਹੋ ਗਿਆ ਹਨਾ, ਇਸ ਤਰ੍ਹਾਂ ਦੇ ਜਿਹੜੇ ਟਰੈਕਟਰ ਛੋਟੇ ਆ ਹੁਣ ਉਹਨਾਂ ਦਾ ਟਾਈਮ ਹੈ, ਤੂੜੀ ਵਾਲੀ ਮਸ਼ੀਨ ਚੱਲਣੀ ਹੈ, ਤੂੜੀ ਵਾਲੇ ਵਾਸਤੇ ਵੱਡੇ ਟਰੈਕਟਰ ਵੀ ਚਾਹੀਦੇ ਆ। ਤੇ ਮੈਂ ਤੁਹਾਨੂੰ ਸਾਰੇ ਨਿਗਾਹ ਕਰਾਉਣਾ। ਤੇ ਪਹਿਲਾਂ ਤਾਂ ਸਵਾਗਤ ਕਰਦੇ ਆ ਤੁਹਾਡਾ ਨਵੀਂ ਵੀਡੀਓ 'ਚ, ਤੇ ਨਾਲ ਨਾਲ ਤੁਹਾਨੂੰ ਟਰੈਕਟਰ ਦਿਖਾਉਣੇ ਆ ਤੇ ਨਾਲ ਨਾਲ ਦੱਸਦੇ ਆ ਜੀ। ਇਹ ਆਪਣੇ ਕੋਲ ਜਿਵੇਂ ਲਾ ਲਓ ਆਸ਼ਰ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ ਜੀ, ਤੇ ਕੰਡੀਸ਼ਨ ਤੁਸੀਂ ਇਹਦੀ ਦੇਖ ਹੀ ਸਕਦੇ ਹੋ। ਪਹਿਲੀ ਪਾਰਟੀ ਦਾ ਟਰੈਕਟਰ ਹੈ। ਇਹ ਟਰੈਕਟਰ ਨਵਾਂ ਨਿਕਲਿਆ ਸੀਗਾ ਜੀ ਤੇ ਉਸੇ ਪਾਰਟੀ ਤੋਂ ਆਪਾਂ ਖਰੀਦਿਆ। ਤਾਂ ਇਹਦੀ ਜੇ ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ, ਫਸਟ ਓਨਰ ਫਸਟ ਓਨਰ ਹੈ। ਬਾਕੀ ਜਿਵੇਂ ਜਿਹੜਾ ਕੋਈ ਰੇਟ ਦਾ ਵਾਧਾ ਘਾਟਾ ਹੈ ਉਹ ਆਪਾਂ ਤੁਸੀਂ ਆ ਕੇ ਦੇਖ ਸਕਦੇ ਹੋ, ਫੋਨ ਤੇ ਕਰ ਲਾਂਗੇ ਬਾਕੀ ਹੈ ਨਾ। ਇਹ ਦੋ ਹਜ਼ਾਰ ਮਾਡਲ ਹੈ, ਇਹ ਵੀ ਪੰਜਾਬ ਨੰਬਰ ਹੈ, ਪਾਵਰ ਸਟੀਅਰਿੰਗ ਕੀਤਾ ਹੋਇਆ ਟਰੈਕਟਰ ਹੈ। ਇੰਜਨ ਗੇਅਰ ਦਾ ਜਿਵੇਂ ਲਾ ਲਓ ਵਧੀਆ। ਤਾਂ ਇਹਦੀ ਡਿਮਾਂਡ ਜਿਹੜੀ ਹੈ ਤਿੰਨ ਲੱਖ ਰੁਪਈਆ ਜੀ। ਇਸ ਤੋਂ ਅੱਗੇ ਆ ਗਿਆ ਜੀ ਅਰਜਨ। ਅਰਜਨ ਹੈਗਾ ਜੀ ਇੱਕੀ ਮਾਡਲ, ਏਸੀ ਕੈਬਨ ਦੇ ਨਾਲ। ਇਹ ਵੀ ਆਪਣਾ ਫਸਟ ਓਨਰ ਹੈ, ਪੰਜਾਬ ਨੰਬਰ ਪੀ ਬੀ ਤੀਹ ਮੁਕਤਸਰ ਦਾ ਨੰਬਰ ਹੈ। ਇਹਦੀ ਜੇ ਡਿਮਾਂਡ ਦੀ ਗੱਲ ਕਰੀਏ ਤਾਂ ਸਵਾ ਅੱਠ ਹੈ। ਤੇ ਇਸ ਤੋਂ ਨਾਲ ਆ ਗਿਆ ਜੀ ਛੱਤੀ ਤੀਹ ਨੀਲਾ, ਦੋ ਹਜ਼ਾਰ ਦੋ ਮਾਡਲ, ਇਹ ਮੈਨੂਅਲ ਸਟੀਅਰਿੰਗ 'ਚ ਹੈ ਬਿਨਾਂ ਪਾਵਰ ਤੋਂ। ਤੇ ਟਾਇਰ ਟੱਪਾ ਜਿਹੜੀ ਕੰਡੀਸ਼ਨ ਹੈ ਤੁਹਾਡੇ ਸਾਹਮਣੇ ਹੈ। ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਇਹਦੀ। ਤੇ ਇਸ ਤੋਂ ਬਾਅਦ ਆ ਗਿਆ ਪੰਜਾਹ ਪੰਤਾਲੀ, ਇਹ ਅਠਾਰਾਂ ਮਾਡਲ ਹੈ ਜੀ, ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਕਰਦੇ ਆ। ਬਾਕੀ ਜਿਹੜਾ ਆਪਾਂ ਤੁਹਾਡੇ ਨਾਲ ਬੈਠ ਕੇ ਜਿਹੜੀ ਇਹਦੀ ਡੀਲ ਕਰ ਲਾਂਗੇ ਹਨਾ, ਰੇਟ ਜਿਹੜਾ ਵਾਧਾ ਘਾਟਾ ਕਰ ਲਾਂਗੇ, ਬਾਕੀ ਫੋਨ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ, ਇਹ ਤੇਈ ਮੈਨੂਫੈਕਚਰ ਹੈ, ਚੌਵੀ ਆਰ ਸੀ ਹੈ, ਤਾਂ ਚੌਵੀ ਚ ਟਰੈਕਟਰ ਨਿਕਲਿਆ ਹੋਇਆ, ਹਜ਼ਾਰ ਕੁ ਘੰਟਾ ਚੱਲਿਆ ਹੋਇਆ। ਤਾਂ ਇਹਦੀ ਜੇ ਡਿਮਾਂਡ ਗੱਲ ਕਰੀਏ ਸੱਤ ਪਚਾਸੀ ਹੈ। ਇਹਦੇ ਨਾਲ ਆ ਗਿਆ ਜੀ ਸੱਤ ਸੌ ਤੀਹ ਗਿਆਰਾਂ ਮਾਡਲ, ਇਹ ਵੀ ਪੰਜਾਬ ਨੰਬਰ ਹੈ, ਫਸਟ ਓਨਰ ਹੈ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਅੱਗੇ ਆ ਗਿਆ ਜੀ ਦੋ ਸੌ ਪੈਂਹਠ ਮਹਿੰਦਰਾ ਬਾਈ ਮਾਡਲ, ਇਹ ਸਵਾ ਚਾਰ ਡਿਮਾਂਡ ਕਰਦੇ ਆ, ਪੰਜਾਬ ਨੰਬਰ ਹੈ, ਓਰੀਜਨਲ ਟਰੈਕਟਰ ਹੈ, ਸਾਰਾ ਸੋਹਣਾ ਟਰੈਕਟਰ ਹੈ ਜੀ। ਅੱਗੇ ਆ ਗਿਆ ਜੀ ਬਾਨਵੇਂ ਮਾਡਲ ਦੋ ਸੌ ਪੈਂਹਠ, ਹਰਿਆਣਾ ਨੰਬਰ ਹੈ, ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਕਰਦੇ ਆ। ਅੱਗੇ ਆਪਣੇ ਕੋਲ ਆ ਗਿਆ ਆਸ਼ਰ ਦੋ ਸੌ ਇਕਤਾਲੀ ਅੱਠ ਮਾਡਲ, ਓਰੀਜਨਲ ਟਰੈਕਟਰ ਹੈ ਜੀ। ਮਗਰਾੜ ਜਿਹੜੇ ਸਾਈਡਾਂ ਜੀਆਂ ਖਰਾਬ ਸੀ, ਉਹ ਆਪਾਂ ਲੱਗਣੀਆਂ ਦਿੱਤੀਆਂ ਇਹਦੀਆਂ, ਤਾਂ ਇਹਦੀ ਇੱਕ ਲੱਖ ਨੱਬੇ ਹਜ਼ਾਰ ਡਿਮਾਂਡ ਕਰਦੇ ਆ ਜੀ। ਟਰੈਕਟਰ ਤਕਰੀਬਨ ਇੱਕ ਹੀ ਆਪਣੇ ਕੋਲ ਹਰਿਆਣਾ ਨੰਬਰ ਹੈ ਦੋ ਸੌ ਪੈਂਹਠ, ਬਾਕੀ ਸਾਰੇ ਪੰਜਾਬ ਨੰਬਰ ਹੈ। ਇਹ ਗਿਆਰਾਂ ਮਾਡਲ ਪਚਵੰਜਾ ਸੌ, ਜ਼ਿਮੀਂਦਾਰ ਦਾ ਟਰੈਕਟਰ ਹੈ ਜੀ। ਅੱਗੇ ਆਪਣੇ ਕੋਲ ਤਿੰਨ ਟਰੈਕਟਰ ਪਚਵੰਜਾ ਸੌ, ਇੱਕ ਪੈਂਹਠ ਸੌ ਆਇਆ ਸੀ, ਆਪਣੇ ਸੇਲ ਹੋ ਗਏ ਆ। ਤੇ ਆਪਣੇ ਕੋਲ ਜਿਵੇਂ ਲਾ ਲਓ ਡਿਮਾਂਡ ਸੀਗੀ, ਫੋਨ ਆਉਂਦੇ ਸੀ ਵੀ ਪਚਵੰਜਾ ਸੌ ਟਰੈਕਟਰ ਕੋਈ ਹੋਵੇ ਸੋਹਣਾ ਦਵਾਇਓ, ਤੇ ਇਹ ਮਤਲਬ ਜਿਵੇਂ ਜ਼ਿਮੀਂਦਾਰਾ ਟਰੈਕਟਰ ਹੀ ਹੈ, ਆਪਣੇ ਕੋਲ ਸੇਲ ਵਾਸਤੇ ਆਇਆ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ ਜੀ, ਫਸਟ ਓਨਰ, ਤਾਂ ਇਹ ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਇਹਦੀ। ਇਹ ਟਰੈਕਟਰ ਆਪਣੇ ਕੋਲ ਜਿਹੜੇ ਸਾਰੇ ਹੈ ਹਾਲੈਂਡ ਏਜੰਸੀ ਮਲੋਟ, ਤੁਸੀਂ ਆ ਕੇ ਦੇਖ ਸਕਦੇ ਹੋ ਤੇ ਫੋਨ ਨੰਬਰ ਵੀ ਵਿੱਚ ਮੈਂਸ਼ਨ ਕਰਾਂਗੇ ਅਠਾਨਵੇਂ ਅੱਠ ਸੌ ਇਕੱਤੀ ਡਬਲ ਜ਼ੀਰੋ ਡਬਲ ਜ਼ੀਰੋ ਪੰਜ, ਸਕਰੀਨ ਤੇ ਵੀ ਚਲਾਵਾਂਗੇ। ਬਾਕੀ ਜਿਵੇਂ ਹੁਣ ਸੀਜ਼ਨ ਦਾ ਟਾਈਮ ਅੱਗੇ, ਤੇ ਇਹਨੂੰ ਆਪਾਂ ਸਾਰੇ ਟਰੈਕਟਰਾਂ ਨੂੰ ਲਗਭਗ ਡਿਸਕਾਊਂਟ ਕਰਕੇ ਅੱਗੇ ਦੇਣਾ, ਕਿਉਂ ਅੱਗੇ ਫਿਰ ਆਪਾਂ ਨੂੰ ਨਵੇਂ ਮਿਲਣੇ ਆ। ਸੋ ਅੱਜ ਦੀ ਵੀਡੀਓ ਇੰਨੀ, ਫਿਰ ਮਿਲਦੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।